ਚੌਦਾਂ ਤਰੀਕ ਤੋਂ ਅ, ਇੱਕ ਬੱਚੇ ਲਾਪਤਾ ਹੋਏ ਸਨ ਔਰ ਉਹਨਾਂ ਬੱਚਿਆਂ ਨੂੰ ਬੜੀ ਮੁਸਤੈਦੀ ਦੇ ਨਾਲ ਭਾਲਣ ਦੇ ਵਿੱਚ ਸਿਟੀ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ ਔਰ ਸਾਡੇ ਨਾਲ ਮੌਜੂਦ ਨੇ ਐਸਐਚਓ ਊਸ਼ਾ ਰਾਣੀ ਜੀ। ਆਓ ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੀ ਇਹ ਅ, ਉਹਨਾਂ ਦੀ ਬੱਚਿਆਂ ਦੀ ਖੋਜ ਹੈ, ਉਹਦੇ ਲਈ ਕਿੰਨੀ ਮੁਸ਼ੱਕਤ ਕਰਨੀ ਪਈ। ਮੈਡਮ, Dainik ਸਵੇਰਾ ਟੀਵੀ ਤੇ ਸਵਾਗਤ ਹੈ ਜੀ।
Thank you. ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਚੌਦਾਂ ਦੋ ਵੀਹ ਸੌ ਛੱਬੀ ਨੂੰ ਅ, ਤਕਰੀਬਨ ਰਾਤ ਦੇ ਸਾਢੇ ਕੁ ਨੌ ਵਜੇ ਕਿ ਜਿਹੜੇ ਅ, ਚਾਚੋਕੀ ਪਿੰਡ ਦੇ ਜਿਹੜੇ ਉਹ ਪੰਜ ਬੱਚੇ ਨੇ, ਜਿਨ੍ਹਾਂ ਦੀ ਉਮਰ ਤਕਰੀਬਨ ਬਾਰਾਂ ਸਾਲ ਤੋਂ ਲੈ ਕੇ ਨੌ ਸਾਲ ਹੈ, ਇਹ ਪੰਜ ਜਿਹੜੇ ਉਹ ਡਿਫਰੈਂਟ ਤਿੰਨ ਡਿਫਰੈਂਟ ਪੇਰੈਂਟਸ ਦੇ ਸੀਗੇ।
ਜੀ। ਜੀ।
ਤੇ ਇਹ ਤਿੰਨ ਅ, ਤਿੰਨ ਡਿਫਰੈਂਟ ਪੇਰੈਂਟਸ ਦੇ ਬੱਚੇ ਪੰਜ ਜਿਹੜੇ ਨੇ, ਉਹ ਉੱਥੋਂ ਘਰੋਂ ਗਾਇਬ ਹੋ ਗਏ ਨੇ। ਬਾਹਰ ਉਹ ਪਲਾਟ ਦੇ ਵਿੱਚ ਖੇਲ ਰਹੇ ਸੀਗੇ, ਉਸ ਤੋਂ ਬਾਅਦ ਉਹ ਵਾਪਸ ਨਹੀਂ ਆਏ। ਤਕਰੀਬਨ ਡੇਢ ਵਜੇ ਦਾ ਸਮਾਂ ਸੀਗਾ ਜਦੋਂ ਉਹਨਾਂ ਨੂੰ ਲਾਸਟ ਉੱਥੇ ਵੇਖਿਆ ਗਿਆ ਸੀਗਾ।
ਜੀ।
ਐਂਡ ਰਾਤ ਨੂੰ ਜੋ ਸਾਢੇ ਨੌ ਵਜੇ ਸਾਡੇ ਕੋਲ ਆਏ ਨੇ ਤੇ ਅਸੀਂ ਉੱਥੇ ਤੁਰੰਤ ਕਾਰਵਾਈ ਕਰਦੇ ਹੋਏ ਐਫ ਆਈ ਆਰ ਨੰਬਰ ਜਿਹੜੀ ਚੌਦਾਂ ਬਟਾ ਛੱਬੀ ਇੱਕ ਸੌ ਸਤਾਈ ਛੇ ਬੀ ਐਨ ਐਸ ਦੇ ਤਹਿਤ ਅਸੀਂ ਦਰਜ ਕੀਤੀ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਜਿਹੜੀ ਆ ਉਹ ਖੋਜ ਜਿਹੜੀ ਜਾਰੀ ਕੀਤੀ।
ਜੀ, ਤੇ ਇਹ ਫਿਰ ਬੱਚਿਆਂ ਨੂੰ ਜਿਹੜਾ ਅ, ਲੱਭਣ ਦੇ ਵਿੱਚ ਅ, ਕੀ ਪੁਲਿਸ ਨੇ ਕੀ ਐਕਸ਼ਨ ਕੀਤਾ ਜਿਹੜਾ ਬੱਚਿਆਂ ਤੱਕ ਪਹੁੰਚ ਸਕੇ?
ਡੈਫੀਨੇਟਲੀ ਦੇਖੋ ਜੀ, ਮਹਾਸ਼ਿਵਰਾਤਰੀ ਦਾ ਉਤਸਵ ਸੀ, ਕਾਫੀ ਮੰਦਰਾਂ ਦੇ ਵਿੱਚ ਰਸ਼ ਸੀਗਾ, ਅ, ਕਾਫੀ ਲੋਕ ਬਾਹਰ ਵੀ ਘੁੰਮ ਰਹੇ ਸੀ ਤੇ ਵੈਸੇ ਵੀ ਜਿਹੜੀਆਂ ਬੱਚਿਆਂ ਦੀਆਂ ਜਿਹੜੀਆਂ ਅ, ਇਸ ਤਰ੍ਹਾਂ ਦੇ ਕ੍ਰਾਈਮ ਹੋ ਰਹੇ ਨੇ, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਬੜਾ ਸੈਂਸਿਟਿਵ ਮੈਟਰ ਸੀਗਾ।
ਜੀ।
ਸੋ ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਰਿਸੀਵ ਹੋਈ ਆ, ਉਦੋਂ ਹੀ ਅਸੀਂ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜੇ ਆ ਜਿੱਥੋਂ ਬੱਚੇ ਲਾਪਤਾ ਹੋਏ ਸੀ, ਉਸ ਤੋਂ ਅੱਗੇ ਅਸੀਂ ਕੈਮਰੇ ਜਿਹੜੇ ਉਹ ਖੰਗਾਲਣੇ ਸਟਾਰਟ ਕੀਤੇ ਆ।
ਜੀ।
ਕੈਮਰਿਆਂ ਤੋਂ ਬਾਅਦ ਕਰਦੇ ਕਰਦੇ ਸਾਨੂੰ ਸਾਰੀ ਰਾਤ ਲਗ- ਲਗਭਗ ਲੱਗ ਗਈ। ਉਸ ਤੋਂ ਬਾਅਦ ਅਸੀਂ ਜਦੋਂ ਨੈਕਸਟ ਡੇ ਅਸੀਂ ਪਹੁੰਚੇ ਹਾਂ ਤਾਂ ਉਦੋਂ ਸਾਨੂੰ ਜਿਹੜੇ ਬੱਚੇ ਆ ਉਹ ਕੈਮਰਿਆਂ ਦੀ ਮਦਦ ਦੇ ਨਾਲ ਹੀ ਉੱਥੇ ਖੇੜਾ ਪਿੰਡ ਜਿਹੜਾ ਮੰਦਿਰ ਮੌਜੂਦ ਹੈ, ਉੱਥੇ ਜਿਹੜੇ ਇਹ ਸਾਨੂੰ ਬੱਚੇ ਮਿਲੇ।
ਜੀ, ਤੇ ਕੁਝ ਇਹਨਾਂ ਕੋਲ ਮੋਬਾਈਲ ਸੀ ਜਾਂ ਮੋਬਾਈਲ ਦੀ ਲੋਕੇਸ਼ਨ ਨਾਲ ਟਰੇਸ ਹੋਏ ਜਾਂ ਫਿਰ ਕੈਮਰਿਆਂ ਦੀ ਮਦਦ ਨਾਲ ਜਾਂ ਕੋਈ ਲੋਕਲ ਇਨਪੁਟ ਵੀ ਸੀ ਤੁਹਾਡੇ ਕੋਲ?
ਅ, ਦੇਖੋ ਜਿ- ਜਿੰਨਾ ਕਿ ਇਹਨਾਂ ਦੇ ਪੇਰੈਂਟਸ ਵੱਲੋਂ ਸਾਨੂੰ ਦੱਸਿਆ ਗਿਆ ਸੀਗਾ ਕਿ ਇਹਨਾਂ ਦੇ ਬੱਚੇ ਪਹਿਲਾਂ ਵੀ ਚਲੇ ਜਾਂਦੇ ਨੇ, ਲੇਕਿਨ ਉਹ ਜਿਹੜੇ ਉਹ ਵਾਪਸ ਆ ਜਾਂਦੇ ਨੇ ਘੁੰਮ ਘੁੰਮ ਕੇ।
ਜੀ।
ਇਸ ਤੋਂ ਇਲਾਵਾ ਇਹਨਾਂ ਦੇ ਕੋਲ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀ ਕਿ ਇਹਨਾਂ ਦੇ ਕੋਲ ਇੱਕ ਬੱਚੇ ਕੋਲ, ਜਿਹੜਾ ਸਭ ਤੋਂ ਵੱਡਾ ਬੱਚਾ ਸੀ ਬਾਰਾਂ ਸਾਲ ਦਾ, ਉਹਦੇ ਕੋਲ ਇੱਕ ਮੋਬਾਈਲ ਸੀ।
ਜੀ।
ਲੇਕਿਨ ਉਹ ਮੋਬਾਈਲ ਜਿਹੜਾ ਉਸ ਟਾਈਮ ਬੰਦ ਹੋ ਚੁੱਕਾ ਸੀ ਰਾਤ ਨੂੰ, ਸੋ ਸਾਡੇ ਲਈ ਹੋਰ ਵੀ ਸੈਂਸਿਟਿਵ ਹੋ ਗਿਆ ਇਸ਼ੂ।
ਜੀ।
ਤੇ ਮੋਬਾਈਲ ਤੋਂ ਸਾਨੂੰ ਉਸ ਸਮੇਂ ਕੁਛ ਲੋਕੇਟ ਨਹੀਂ ਹੋਇਆ, ਬਟ ਸੀਸੀਟੀਵੀ ਕੈਮਰਾ ਨਾਲ ਡੈਫੀਨੇਟਲੀ ਸਾਡੀ ਜਿਹੜੀ ਆ ਉਹ ਕਾਫੀ ਮਦਦ ਕੀਤੀ ਹੈ।
ਤੇ ਜਿਹੜੀ ਮੋਬਾਈਲ ਦੀ ਲਾਸਟ ਲੋਕੇਸ਼ਨ ਕਿੱਥੇ ਫਿਰ ਸੀਨ ਹੋਈ?
ਉਹ ਚਾਚੋਕੀ ਪਿੰਡ ਦੀ ਸੀਗੀ, ਇਹ ਤਕਰੀਬਨ ਰਾਤ ਦੇ ਸਾਢੇ ਕੁ ਸੱਤ ਵਜੇ ਉੱਥੇ ਹੀ ਅ, ਖਤਮ ਹੋ ਗਿਆ ਸੀ ਮੋਬਾਈਲ ਦੀ ਲੋਕੇਸ਼ਨ।
ਜੀ।
ਲੇਕਿਨ ਉਸ ਤੋਂ ਬਾਅਦ ਜਿੱਦਾਂ ਮੈਂ ਦੱਸਿਆ ਵੀ ਅਸੀਂ ਜਿਹੜੀ ਆ ਇਹਨਾਂ ਦੇ ਪੇਰੈਂਟਸ ਦੇ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਨੂੰ ਕਾਫੀ ਤਸੱਲੀ ਦਿੱਤੀ, ਪਲੱਸ ਜਦੋਂ ਸੀਸੀਟੀਵੀ ਕੈਮਰੇ ਚੈੱਕ ਕਰਦੇ ਜਾ ਰਹੇ ਸੀਗੇ ਤਾਂ ਸਾਨੂੰ ਅੱਗੇ ਅੱਗੇ ਕਲੂ ਮਿਲਦੇ ਗਏ ਵੀ ਬੱਚੇ ਕਿੱਧਰ ਨੂੰ ਜਾ ਰਹੇ।
ਔਰ ਇਹ ਸਨ ਮੈਡਮ ਊਸ਼ਾ ਰਾਣੀ ਜੀ, ਜਿਨ੍ਹਾਂ ਨੇ ਦੱਸਿਆ ਕਿ ਅੱਜ ਕੱਲ ਜਿਹੜੀ ਟੈਕਨੋਲੋਜੀ, ਸੀਸੀਟੀਵੀ ਕੈਮਰੇ ਜਗ੍ਹਾ ਜਗ੍ਹਾ ਲੱਗੇ ਨੇ ਔਰ ਫਗਵਾੜਾ ਪੁਲਿਸ ਵੱਲੋਂ ਵੀ ਸ਼ਹਿਰ ਦੇ ਵਿੱਚ ਕੈਮਰੇ ਲਗਾਏ ਗਏ ਨੇ, ਉਹਨਾਂ ਕੈਮਰਿਆਂ ਦੀ ਮਦਦ ਨਾਲ ਬੱਚੇ ਜਿਹੜੇ ਆ ਉਹ ਲੱਭਣ ਦੇ ਵਿੱਚ ਕਾਮਯਾਬ ਹੋਏ ਨੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara. ਚੌਦਾਂ ਤਰੀਕ ਤੋਂ ਅਹ, ਇੱਕ ਬੱਚੇ ਲਾਪਤਾ ਹੋਏ ਸਨ ਔਰ ਉਹਨਾਂ ਬੱਚਿਆਂ ਨੂੰ ਬੜੀ ਮੁਸਤੈਦੀ ਦੇ ਨਾਲ ਭਾਲਣ ਦੇ ਵਿੱਚ ਸਿਟੀ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ ਔਰ ਸਾਡੇ ਨਾਲ ਮੌਜੂਦ ਨੇ ਐਸਐਚਓ ਊਸ਼ਾ ਰਾਣੀ ਜੀ। ਆਓ ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੀ ਇਹ ਅਹ, ਉਹਨਾਂ ਦੀ ਬੱਚਿਆਂ ਦੀ ਖੋਜ ਹੈ, ਉਹਦੇ ਲਈ ਕਿੰਨੀ ਮੁਸ਼ੱਕਤ ਕਰਨੀ ਪਈ। ਮੈਡਮ, Dainik Savera ਟੀਵੀ ਤੇ ਸਵਾਗਤ ਹੈ ਜੀ।
Thank you. ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਚੌਦਾਂ ਦੋ ਵੀਹ ਸੌ ਛੱਬੀ ਨੂੰ ਤਕਰੀਬਨ ਰਾਤ ਦੇ ਸਾਢੇ ਕੁ ਨੌ ਵਜੇ ਕਿ ਜਿਹੜੇ ਚਾਚੋਕੀ ਪਿੰਡ ਦੇ ਜਿਹੜੇ ਉਹ ਪੰਜ ਬੱਚੇ ਨੇ, ਜਿਨ੍ਹਾਂ ਦੀ ਉਮਰ ਤਕਰੀਬਨ ਬਾਰਾਂ ਸਾਲ ਤੋਂ ਲੈ ਕੇ ਨੌ ਸਾਲ ਹੈ, ਇਹ ਪੰਜ ਜਿਹੜੇ ਉਹ ਡਿਫਰੈਂਟ ਤਿੰਨ ਡਿਫਰੈਂਟ ਪੇਰੈਂਟਸ ਦੇ ਸੀਗੇ।
ਜੀ। ਜੀ।
ਅਤੇ ਇਹ ਤਿੰਨ ਤਿੰਨ ਡਿਫਰੈਂਟ ਪੇਰੈਂਟਸ ਦੇ ਬੱਚੇ ਪੰਜ ਜਿਹੜੇ ਨੇ, ਉਹ ਉੱਥੋਂ ਘਰੋਂ ਗਾਇਬ ਹੋ ਗਏ ਨੇ। ਬਾਹਰ ਉਹ ਪਲੋਟ ਦੇ ਵਿੱਚ ਖੇਲ ਰਹੇ ਸੀਗੇ, ਉਸ ਤੋਂ ਬਾਅਦ ਉਹ ਵਾਪਸ ਨਹੀਂ ਆਏ। ਤਕਰੀਬਨ ਡੇਢ ਵਜੇ ਦਾ ਸਮਾਂ ਸੀਗਾ ਜਦੋਂ ਉਹਨਾਂ ਨੂੰ ਲਾਸਟ ਉੱਥੇ ਵੇਖਿਆ ਗਿਆ ਸੀਗਾ।
ਜੀ।
ਐਂਡ ਰਾਤ ਨੂੰ ਜਦੋਂ ਸਾਢੇ ਨੌ ਵਜੇ ਸਾਡੇ ਕੋਲ ਆਏ ਨੇ ਤੇ ਅਸੀਂ ਉੱਥੇ ਤੁਰੰਤ ਕਾਰਵਾਈ ਕਰਦੇ ਹੋਏ ਐਫ ਆਈ ਆਰ ਨੰਬਰ ਜਿਹੜੀ ਚੌਦਾਂ ਬਟਾ ਛੱਬੀ ਇੱਕ ਸੌ ਸਤਾਈ ਛੇ ਬੀ ਐਨ ਐਸ ਦੇ ਤਹਿਤ ਅਸੀਂ ਦਰਜ ਕੀਤੀ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਜਿਹੜੀ ਉਹ ਖੋਜ ਜਿਹੜੀ ਜਾਰੀ ਕੀਤੀ।
ਜੀ, ਤੇ ਇਹ ਫਿਰ ਬੱਚਿਆਂ ਨੂੰ ਜਿਹੜਾ ਅ, ਲੱਭਣ ਦੇ ਵਿੱਚ ਅ, ਕੀ ਪੁਲਿਸ ਨੇ ਕੀ ਐਕਸ਼ਨ ਕੀਤਾ ਜਿਹੜਾ ਬੱਚਿਆਂ ਤੱਕ ਪਹੁੰਚ ਸਕੇ?
ਡੈਫੀਨੇਟਲੀ ਦੇਖੋ ਜੀ, ਮਹਾਸ਼ਿਵਰਾਤਰੀ ਦਾ ਉਤਸਵ ਸੀ, ਕਾਫੀ ਮੰਦਰਾਂ ਦੇ ਵਿੱਚ ਰਸ਼ ਸੀਗਾ, ਕਾਫੀ ਲੋਕ ਬਾਹਰ ਵੀ ਘੁੰਮ ਰਹੇ ਸੀ ਤੇ ਵੈਸੇ ਵੀ ਜਿਹੜੀਆਂ ਬੱਚਿਆਂ ਦੀਆਂ ਜਿਹੜੀਆਂ ਇਸ ਤਰ੍ਹਾਂ ਦੇ ਕ੍ਰਾਈਮ ਹੋ ਰਹੇ ਨੇ, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਬੜਾ ਸੈਂਸਟਿਵ ਮੈਟਰ ਸੀਗਾ।
ਜੀ।
ਸੋ ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਰਿਸੀਵ ਹੋਈ ਆ, ਉਦੋਂ ਹੀ ਅਸੀਂ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜੇ ਆ ਜਿੱਥੋਂ ਬੱਚੇ ਲਾਪਤਾ ਹੋਏ ਸੀ, ਉਸ ਤੋਂ ਅੱਗੇ ਅਸੀਂ ਕੈਮਰੇ ਜਿਹੜੇ ਉਹ ਖੰਗਾਲਣੇ ਸਟਾਰਟ ਕੀਤੇ ਆ।
ਜੀ।
ਕੈਮਰਿਆਂ ਤੋਂ ਬਾਅਦ ਕਰਦੇ ਕਰਦੇ ਸਾਨੂੰ ਸਾਰੀ ਰਾਤ ਲਗਭਗ ਲੱਗ ਗਈ। ਉਸ ਤੋਂ ਬਾਅਦ ਅਸੀਂ ਜਦੋਂ ਨੈਕਸਟ ਡੇ ਅਸੀਂ ਪਹੁੰਚੇ ਹਾਂ ਤਾਂ ਉਦੋਂ ਸਾਨੂੰ ਜਿਹੜੇ ਬੱਚੇ ਆ ਉਹ ਕੈਮਰਿਆਂ ਦੀ ਮਦਦ ਦੇ ਨਾਲ ਹੀ ਉੱਥੇ ਖੇੜਾ ਪਿੰਡ ਜਿਹੜਾ ਮੰਦਰ ਮੌਜੂਦ ਹੈ, ਉੱਥੇ ਜਿਹੜੇ ਇਹ ਸਾਨੂੰ ਬੱਚੇ ਮਿਲੇ।
ਜੀ, ਤੇ ਕੁਛ ਇਹਨਾਂ ਕੋਲ ਮੋਬਾਈਲ ਸੀ ਜਾਂ ਮੋਬਾਈਲ ਦੀ ਲੋਕੇਸ਼ਨ ਨਾਲ ਟਰੇਸ ਹੋਏ ਜਾਂ ਫਿਰ ਕੈਮਰਿਆਂ ਦੀ ਮਦਦ ਨਾਲ ਜਾਂ ਕੋਈ ਲੋਕਲ ਇਨਪੁਟ ਵੀ ਸੀ ਤੁਹਾਡੇ ਕੋਲ?
ਦੇਖੋ, ਜਿੰਨਾ ਕਿ ਇਹਨਾਂ ਦੇ ਪੇਰੈਂਟਸ ਵੱਲੋਂ ਸਾਨੂੰ ਦੱਸਿਆ ਗਿਆ ਸੀਗਾ ਕਿ ਇਹਨਾਂ ਦੇ ਬੱਚੇ ਪਹਿਲਾਂ ਵੀ ਚਲੇ ਜਾਂਦੇ ਨੇ, ਲੇਕਿਨ ਉਹ ਜਿਹੜੇ ਉਹ ਵਾਪਸ ਆ ਜਾਂਦੇ ਨੇ ਘੁੰਮ ਘੁੰਮ ਕੇ।
ਜੀ।
ਇਸ ਤੋਂ ਇਲਾਵਾ ਇਹਨਾਂ ਦੇ ਕੋਲ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀ ਕਿ ਇਹਨਾਂ ਦੇ ਕੋਲ ਇੱਕ ਬੱਚੇ ਕੋਲ, ਜਿਹੜਾ ਸਭ ਤੋਂ ਵੱਡਾ ਬੱਚਾ ਸੀ ਬਾਰਾਂ ਸਾਲ ਦਾ, ਉਹਦੇ ਕੋਲ ਇੱਕ ਮੋਬਾਈਲ ਸੀ, ਲੇਕਿਨ ਉਹ ਮੋਬਾਈਲ ਜਿਹੜਾ ਉਸ ਟਾਈਮ ਬੰਦ ਹੋ ਚੁੱਕਾ ਸੀ ਰਾਤ ਨੂੰ।
ਜੀ।
ਸੋ ਸਾਡੇ ਲਈ ਹੋਰ ਵੀ ਸੈਂਸਟਿਵ ਹੋ ਗਿਆ ਇਸ਼ੂ।
ਜੀ।
ਅਤੇ ਮੋਬਾਈਲ ਤੋਂ ਸਾਨੂੰ ਉਸ ਸਮੇਂ ਕੁਛ ਲੋਕੇਟ ਨਹੀਂ ਹੋਇਆ, ਬਟ ਸੀ ਸੀ ਟੀ ਵੀ camera ਨਾਲ ਡੈਫੀਨੇਟਲੀ ਸਾਡੀ ਜਿਹੜੀ ਆ ਉਹ ਕਾਫੀ ਮਦਦ ਕੀਤੀ ਹੈ।
ਤੇ ਜਿਹੜੀ ਮੋਬਾਈਲ ਦੀ ਲਾਸਟ ਲੋਕੇਸ਼ਨ ਕਿੱਥੇ ਫਿਰ ਸੀਨ ਹੋਈ?
ਉਹ ਚਾਚੋਕੀ ਪਿੰਡ ਦੀ ਸੀਗੀ, ਤਕਰੀਬਨ ਰਾਤ ਦੇ ਸਾਢੇ ਕੁ ਸੱਤ ਵਜੇ ਉੱਥੇ ਹੀ ਖਤਮ ਹੋ ਗਿਆ ਸੀ ਮੋਬਾਈਲ ਦੀ ਲੋਕੇਸ਼ਨ।
ਜੀ।
ਲੇਕਿਨ ਉਸ ਤੋਂ ਬਾਅਦ ਜਿੱਦਾਂ ਮੈਂ ਦੱਸਿਆ ਵੀ ਅਸੀਂ ਜਿਹੜੀ ਆ ਇਹਨਾਂ ਦੇ ਪੇਰੈਂਟਸ ਦੇ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਨੂੰ ਕਾਫੀ ਤਸੱਲੀ ਦਿੱਤੀ, ਪਲੱਸ ਜਦੋਂ ਸੀ ਸੀ ਟੀ ਵੀ ਕੈਮਰੇ ਚੈੱਕ ਕਰਦੇ ਜਾ ਰਹੇ ਸੀਗੇ ਤਾਂ ਸਾਨੂੰ ਅੱਗੇ ਅੱਗੇ ਕਲੂ ਮਿਲਦੇ ਗਏ ਵੀ ਬੱਚੇ ਕਿੱਧਰ ਨੂੰ ਜਾ ਰਹੇ।
ਔਰ ਇਹ ਸਨ ਮੈਡਮ ਊਸ਼ਾ ਰਾਣੀ ਜੀ, ਜਿਨ੍ਹਾਂ ਨੇ ਦੱਸਿਆ ਕਿ ਅੱਜ ਕੱਲ੍ਹ ਜਿਹੜੀ ਟੈਕਨੋਲੋਜੀ, ਸੀਸੀਟੀਵੀ ਕੈਮਰੇ ਜਗ੍ਹਾ ਜਗ੍ਹਾ ਲੱਗੇ ਨੇ ਔਰ ਫਗਵਾੜਾ ਪੁਲਿਸ ਵੱਲੋਂ ਵੀ ਸ਼ਹਿਰ ਦੇ ਵਿੱਚ ਕੈਮਰੇ ਲਗਾਏ ਗਏ ਨੇ, ਉਹਨਾਂ ਕੈਮਰਿਆਂ ਦੀ ਮਦਦ ਨਾਲ ਬੱਚੇ ਜਿਹੜੇ ਆ ਉਹ ਲੱਭਣ ਦੇ ਵਿੱਚ ਕਾਮਯਾਬ ਹੋਏ ਨੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara. ਚੌਦਾਂ ਤਰੀਕ ਤੋਂ ਅਹ, ਇੱਕ ਬੱਚੇ ਲਾਪਤਾ ਹੋਏ ਸਨ ਔਰ ਉਹਨਾਂ ਬੱਚਿਆਂ ਨੂੰ ਬੜੀ ਮੁਸਤੈਦੀ ਦੇ ਨਾਲ ਭਾਲਣ ਦੇ ਵਿੱਚ ਸਿਟੀ ਪੁਲਿਸ ਨੇ ਕਾਮਯਾਬੀ ਹਾਸਲ ਕੀਤੀ ਹੈ ਔਰ ਸਾਡੇ ਨਾਲ ਮੌਜੂਦ ਨੇ ਐਸਐਚਓ ਊਸ਼ਾ ਰਾਣੀ ਜੀ। ਆਓ ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੀ ਇਹ ਅਹ, ਉਹਨਾਂ ਦੀ ਬੱਚਿਆਂ ਦੀ ਖੋਜ ਹੈ, ਉਹਦੇ ਲਈ ਕਿੰਨੀ ਮੁਸ਼ੱਕਤ ਕਰਨੀ ਪਈ। ਮੈਡਮ, Dainik Savera ਟੀਵੀ ਤੇ ਸਵਾਗਤ ਹੈ ਜੀ।
Thank you. ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਚੌਦਾਂ ਦੋ ਵੀਹ ਸੌ ਛੱਬੀ ਨੂੰ ਤਕਰੀਬਨ ਰਾਤ ਦੇ ਸਾਢੇ ਕੁ ਨੌ ਵਜੇ ਕਿ ਜਿਹੜੇ ਚਾਚੋਕੀ ਪਿੰਡ ਦੇ ਜਿਹੜੇ ਉਹ ਪੰਜ ਬੱਚੇ ਨੇ, ਜਿਨ੍ਹਾਂ ਦੀ ਉਮਰ ਤਕਰੀਬਨ ਬਾਰਾਂ ਸਾਲ ਤੋਂ ਲੈ ਕੇ ਨੌ ਸਾਲ ਹੈ, ਇਹ ਪੰਜ ਜਿਹੜੇ ਉਹ ਡਿਫਰੈਂਟ ਤਿੰਨ ਡਿਫਰੈਂਟ ਪੇਰੈਂਟਸ ਦੇ ਸੀਗੇ।
ਜੀ। ਜੀ।
ਅਤੇ ਇਹ ਤਿੰਨ ਤਿੰਨ ਡਿਫਰੈਂਟ ਪੇਰੈਂਟਸ ਦੇ ਬੱਚੇ ਪੰਜ ਜਿਹੜੇ ਨੇ ਉਹ ਉੱਥੋਂ ਘਰੋਂ ਗਾਇਬ ਹੋ ਗਏ ਨੇ। ਬਾਹਰ ਉਹ ਪਲੋਟ ਦੇ ਵਿੱਚ ਖੇਲ ਰਹੇ ਸੀਗੇ, ਉਸ ਤੋਂ ਬਾਅਦ ਉਹ ਵਾਪਸ ਨਹੀਂ ਆਏ। ਤਕਰੀਬਨ ਡੇਢ ਵਜੇ ਦਾ ਸਮਾਂ ਸੀਗਾ ਜਦੋਂ ਉਹਨਾਂ ਨੂੰ ਲਾਸਟ ਉੱਥੇ ਵੇਖਿਆ ਗਿਆ ਸੀਗਾ।
ਜੀ।
ਐਂਡ ਰਾਤ ਨੂੰ ਜਦੋਂ ਸਾਢੇ ਨੌ ਵਜੇ ਸਾਡੇ ਕੋਲ ਆਏ ਨੇ ਅਤੇ ਅਸੀਂ ਉੱਥੇ ਤੁਰੰਤ ਕਾਰਵਾਈ ਕਰਦੇ ਹੋਏ ਐਫ ਆਈ ਆਰ ਨੰਬਰ ਜਿਹੜੀ ਚੌਦਾਂ ਬਟਾ ਛੱਬੀ ਇੱਕ ਸੌ ਸਤਾਈ ਛੇ ਬੀ ਐਨ ਐਸ ਦੇ ਤਹਿਤ ਅਸੀਂ ਦਰਜ ਕੀਤੀ ਅਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਜਿਹੜੀ ਉਹ ਖੋਜ ਜਿਹੜੀ ਜਾਰੀ ਕੀਤੀ।
ਜੀ, ਤੇ ਇਹ ਫਿਰ ਬੱਚਿਆਂ ਨੂੰ ਜਿਹੜਾ ਅ, ਲੱਭਣ ਦੇ ਵਿੱਚ ਅ, ਕੀ ਪੁਲਿਸ ਨੇ ਕੀ ਐਕਸ਼ਨ ਕੀਤਾ ਜਿਹੜਾ ਬੱਚਿਆਂ ਤੱਕ ਪਹੁੰਚ ਸਕੇ?
ਡੈਫੀਨੇਟਲੀ ਦੇਖੋ ਜੀ, ਮਹਾਸ਼ਿਵਰਾਤਰੀ ਦਾ ਉਤਸਵ ਸੀ, ਕਾਫੀ ਮੰਦਰਾਂ ਦੇ ਵਿੱਚ ਰਸ਼ ਸੀਗਾ, ਕਾਫੀ ਲੋਕ ਬਾਹਰ ਵੀ ਘੁੰਮ ਰਹੇ ਸੀ ਅਤੇ ਵੈਸੇ ਵੀ ਜਿਹੜੀਆਂ ਬੱਚਿਆਂ ਦੀਆਂ ਜਿਹੜੀਆਂ ਇਸ ਤਰ੍ਹਾਂ ਦੇ ਕ੍ਰਾਈਮ ਹੋ ਰਹੇ ਨੇ, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਬੜਾ ਸੈਂਸਟਿਵ ਮੈਟਰ ਸੀਗਾ।
ਜੀ।
ਸੋ ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਰਿਸੀਵ ਹੋਈ ਆ, ਉਦੋਂ ਹੀ ਅਸੀਂ ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜੇ ਆ ਜਿੱਥੋਂ ਬੱਚੇ ਲਾਪਤਾ ਹੋਏ ਸੀ ਉਸ ਤੋਂ ਅੱਗੇ ਅਸੀਂ ਕੈਮਰੇ ਜਿਹੜੇ ਉਹ ਖੰਗਾਲਣੇ ਸਟਾਰਟ ਕੀਤੇ ਆ।
ਜੀ।
ਕੈਮਰਿਆਂ ਤੋਂ ਬਾਅਦ ਕਰਦੇ ਕਰਦੇ ਸਾਨੂੰ ਸਾਰੀ ਰਾਤ ਲਗਭਗ ਲੱਗ ਗਈ। ਉਸ ਤੋਂ ਬਾਅਦ ਅਸੀਂ ਜਦੋਂ ਨੈਕਸਟ ਡੇ ਅਸੀਂ ਪਹੁੰਚੇ ਹਾਂ ਤਾਂ ਉਦੋਂ ਸਾਨੂੰ ਜਿਹੜੇ ਬੱਚੇ ਆ ਉਹ ਕੈਮਰਿਆਂ ਦੀ ਮਦਦ ਦੇ ਨਾਲ ਹੀ ਉੱਥੇ ਖੇੜਾ ਪਿੰਡ ਜਿਹੜਾ ਮੰਦਰ ਮੌਜੂਦ ਹੈ, ਉੱਥੇ ਜਿਹੜੇ ਇਹ ਸਾਨੂੰ ਬੱਚੇ ਮਿਲੇ।
ਜੀ, ਤੇ ਕੁਛ ਇਹਨਾਂ ਕੋਲ ਮੋਬਾਈਲ ਸੀ ਜਾਂ ਮੋਬਾਈਲ ਦੀ ਲੋਕੇਸ਼ਨ ਨਾਲ ਟਰੇਸ ਹੋਏ ਜਾਂ ਫਿਰ ਕੈਮਰਿਆਂ ਦੀ ਮਦਦ ਨਾਲ ਜਾਂ ਕੋਈ ਲੋਕਲ ਇਨਪੁਟ ਵੀ ਸੀ ਤੁਹਾਡੇ ਕੋਲ?
ਦੇਖੋ, ਜਿ- ਜਿੰਨਾ ਕਿ ਇਹਨਾਂ ਦੇ ਪੇਰੈਂਟਸ ਵੱਲੋਂ ਸਾਨੂੰ ਦੱਸਿਆ ਗਿਆ ਸੀਗਾ ਕਿ ਇਹਨਾਂ ਦੇ ਬੱਚੇ ਪਹਿਲਾਂ ਵੀ ਚਲੇ ਜਾਂਦੇ ਨੇ, ਲੇਕਿਨ ਉਹ ਜਿਹੜੇ ਉਹ ਵਾਪਸ ਆ ਜਾਂਦੇ ਨੇ ਘੁੰਮ ਘੁੰਮ ਕੇ।
ਜੀ।
ਇਸ ਤੋਂ ਇਲਾਵਾ ਇਹਨਾਂ ਦੇ ਕੋਲ, ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਸੀ ਕਿ ਇਹਨਾਂ ਦੇ ਕੋਲ ਇੱਕ ਬੱਚੇ ਕੋਲ, ਜਿਹੜਾ ਸਭ ਤੋਂ ਵੱਡਾ ਬੱਚਾ ਸੀ ਬਾਰਾਂ ਸਾਲ ਦਾ, ਉਹਦੇ ਕੋਲ ਇੱਕ ਮੋਬਾਈਲ ਸੀ।
ਜੀ।
ਲੇਕਿਨ ਉਹ ਮੋਬਾਈਲ ਜਿਹੜਾ ਉਸ ਟਾਈਮ ਬੰਦ ਹੋ ਚੁੱਕਾ ਸੀ ਰਾਤ ਨੂੰ, ਸੋ ਸਾਡੇ ਲਈ ਹੋਰ ਵੀ ਸੈਂਸਿਟਿਵ ਹੋ ਗਿਆ ਇਸ਼ੂ।
ਜੀ।
ਅਤੇ ਮੋਬਾਈਲ ਤੋਂ ਸਾਨੂੰ ਉਸ ਸਮੇਂ ਕੁਛ ਲੋਕੇਟ ਨਹੀਂ ਹੋਇਆ, ਬਟ ਸੀ ਸੀ ਟੀ ਵੀ ਕੈਮਰਾ ਨਾਲ ਡੈਫੀਨੇਟਲੀ ਸਾਡੀ ਜਿਹੜੀ ਆ ਉਹ ਕਾਫੀ ਮਦਦ ਕੀਤੀ ਹੈ।
ਤੇ ਜਿਹੜੀ ਮੋਬਾਈਲ ਦੀ ਲਾਸਟ ਲੋਕੇਸ਼ਨ ਕਿੱਥੇ ਫਿਰ ਸੀਨ ਹੋਈ?
ਉਹ ਚਾਚੋਕੀ ਪਿੰਡ ਦੀ ਸੀਗੀ, ਤਕਰੀਬਨ ਰਾਤ ਦੇ ਸਾਢੇ ਕੁ ਸੱਤ ਵਜੇ ਉੱਥੇ ਹੀ ਖਤਮ ਹੋ ਗਿਆ ਸੀ ਮੋਬਾਈਲ ਦੀ ਲੋਕੇਸ਼ਨ।
ਜੀ।
ਲੇਕਿਨ ਉਸ ਤੋਂ ਬਾਅਦ ਜਿੱਦਾਂ ਮੈਂ ਦੱਸਿਆ ਵੀ ਅਸੀਂ ਜਿਹੜੀ ਆ ਇਹਨਾਂ ਦੇ ਪੇਰੈਂਟਸ ਦੇ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਨੂੰ ਕਾਫੀ ਤਸੱਲੀ ਦਿੱਤੀ, ਪਲੱਸ ਜਦੋਂ ਸੀ ਸੀ ਟੀ ਵੀ ਕੈਮਰੇ ਚੈੱਕ ਕਰਦੇ ਜਾ ਰਹੇ ਸੀਗੇ ਤਾਂ ਸਾਨੂੰ ਅੱਗੇ ਅੱਗੇ ਕਲੂ ਮਿਲਦੇ ਗਏ ਵੀ ਬੱਚੇ ਕਿੱਧਰ ਨੂੰ ਜਾ ਰਹੇ।
ਔਰ ਇਹ ਸਨ ਮੈਡਮ ਊਸ਼ਾ ਰਾਣੀ ਜੀ, ਜਿਨ੍ਹਾਂ ਨੇ ਦੱਸਿਆ ਕਿ ਅੱਜ ਕੱਲ੍ਹ ਜਿਹੜੀ ਟੈਕਨੋਲੋਜੀ, ਸੀਸੀਟੀਵੀ ਕੈਮਰੇ ਜਗ੍ਹਾ ਜਗ੍ਹਾ ਲੱਗੇ ਨੇ ਔਰ ਫਗਵਾੜਾ ਪੁਲਿਸ ਵੱਲੋਂ ਵੀ ਸ਼ਹਿਰ ਦੇ ਵਿੱਚ ਕੈਮਰੇ ਲਗਾਏ ਗਏ ਨੇ। ਉਹਨਾਂ ਕੈਮਰਿਆਂ ਦੀ ਮਦਦ ਨਾਲ ਬੱਚੇ ਜਿਹੜੇ ਆ ਉਹ ਲੱਭਣ ਦੇ ਵਿੱਚ ਕਾਮਯਾਬ ਹੋਏ ਨੇ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara.